ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਵਧੀਆ ਠੀਕ ਠਾਕ ਹੋਣਗੇ। ਵਲੌਗ ਵਿੱਚ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ ਤੇ ਟਾਈਮ ਛੇ ਵੱਜ ਚੁੱਕੇ ਆ ਸ਼ਾਮ ਦੇ, ਤੇ ਅੱਜ ਆਪਾਂ ਚੱਲੇ ਆ, ਮੈਨੂੰ ਪਤਾ ਨਹੀਂ ਕਿੱਥੇ ਚੱਲੇ। ਉਰੇ ਜਸਪ੍ਰੀਤ, ਇੱਥੇ ਆ ਕੇ ਦੱਸ ਆਪਾਂ ਕਿੱਥੇ ਚੱਲੇ, ਮੈਨੂੰ ਪਤਾ ਨਹੀਂ।
ਆਪਾਂ ਚੱਲੇ ਆ ਵੰਡਰਲੈਂਡ halloween ਤੇ।
ਵੰਡਰਲੈਂਡ, ਓਕੇ।
ਤੇ ਹੁਣ ਜਿਹੜਾ ਇੱਥੇ ਬਣਿਆ ਵਾ ਵੌਨ ਵੰਡਰਲੈਂਡ ਬਣਿਆ ਵਾ ਇੱਥੇ ਓਨਟਾਰੀਓ ਦਾ ਸਭ ਤੋਂ ਵੱਡਾ ਵੰਡਰਲੈਂਡ ਆ।
ਓਕੇ।
ਉੱਥੇ ਉਹ ਸੈਲੀਬ੍ਰੇਟ ਕਰਦੇ ਹੁੰਦੇ ਆ ਜਿਹੜਾ halloween ਹੁੰਦਾ, ਮਤਲਬ ਕਿ ਉੱਥੇ ਭੂਤਾਂ ਭਾਤਾਂ ਬਣੀਆਂ ਵੀਆਂ ਹੋਣਗੀਆਂ ਸਾਰਾ ਕੁਝ।
ਤੇ ਚੱਲੇ ਆਪਾਂ ਗਾਂਹ ਦੱਸਾਂਗੇ ਹੁਣ। ਤੇ ਹੁਣ ਆਪਾਂ ਹੈਗੇ ਆ ਚੱਲਦੇ ਤੇ ਵਿਖਾਵਾਂਗੇ ਤੁਹਾਨੂੰ ਨਾਲ ਨਾਲ, ਤੇ ਤੁਹਾਨੂੰ ਸਾਰਾ ਦੱਸਾਂਗੇ ਕਿਉਂ ਮਨਾਇਆ ਜਾਂਦਾ, ਕੀ ਗੱਲ ਆ, ਕੀ ਬਾਤ ਆ।
ਹਾਂਜੀ।
ਤੇ ਆਜੋ ਫਿਰ ਚੱਲੀਏ।
ਚਲੋ।
ਲਓ ਜੀ, ਕਹਿੰਦੇ ਆ ਗਏ ਆਪਾਂ ਕੈਨੇਡਾ ਵੰਡਰਲੈਂਡ, ਕੈਨੇਡਾ ਵੰਡਰਲੈਂਡ। ਇਹਦੇ ਬਾਰੇ ਤੁਹਾਨੂੰ ਕੀ ਖੂਬੀਆਂ ਜਸਪ੍ਰੀਤ ਦੱਸੂਗੀ। ਇਹ ਕੈਨੇਡਾ ਦਾ ਸਭ ਤੋਂ ਵੱਡਾ ਵੰਡਰਲੈਂਡ ਆ, ਸਹੀ ਗੱਲ ਆ ਗਲਤ?
ਹਾਂਜੀ।
ਹਾਲੇ ਆਪਾਂ ਅੰਦਰ ਜਾਣਾ, ਬਾਹਰੋਂ ਹੀ ਦੱਸ ਰਿਹਾ। ਕੈਨੇਡਾ ਦਾ ਸਭ ਤੋਂ ਵੱਡਾ ਵੰਡਰਲੈਂਡ ਆ, ਇਹ ਕਹਿ ਰਹੇ ਆ ਜਾਂ ਸੱਚ ਹੈ ਇਹ ਨਹੀਂ ਪਤਾ, ਮਤਲਬ ਸ਼ੋਰ ਨਹੀਂ ਕਹਿ ਸਕਦੇ, ਪਰ ਬਹੁਤ ਲੋਕ ਕਹਿ ਰਹੇ ਆ ਕਿ ਹਾਂ ਇਹ ਕੈਨੇਡਾ ਦਾ ਸਭ ਤੋਂ ਵੱਡਾ ਵੰਡਰਲੈਂਡ ਆ।
ਹੂੰ।
ਇਹ ਉੱਨੀ ਸੌ ਇਕਿਆਸੀ ਦੇ ਵਿੱਚ ਬਣਿਆ, ਤੈਨੂੰ ਪਤਾ?
ਹਰਦੀਪ, ਉਧਰ ਨੂੰ ਕਦੋਂ ਘੁੰਮੀ?
ਇਹ ਉੱਨੀ ਸੌ ਇਕਿਆਸੀ ਦੇ ਵਿੱਚ ਬਣਿਆ ਹੋਇਆ। ਤੇ ਇੱਥੇ ਤੁਹਾਨੂੰ ਦੱਸ ਦਈਏ ਵੀ ਦੋ ਸੌ ਤੋਂ, ਚੱਲ ਅੱਗੇ ਜਾ ਕੇ ਦੱਸ ਦੇ ਤੁਹਾਨੂੰ ਜਦੋਂ ਜੇਕਰ ਸਾਨੂੰ ਟਿਕਟ ਮਿਲਦੀ ਆ, ਕਿਉਂਕਿ ਸੱਤ ਵਜੇ ਸ਼ੁਰੂ ਹੁੰਦਾ, ਗਿਆਰਾਂ ਵਜੇ ਸਮਾਪਤ ਹੁੰਦਾ।
ਟਿਕਟ ਮਿਲੀਆਂ ਵਾ, ਆਪਾਂ ਆਨਲਾਈਨ ਬੁੱਕ ਕੀਤੀਆਂ ਹੋਈਆਂ।
ਅੱਛਾ, ਟਿਕਟ ਆਨਲਾਈਨ ਬੁੱਕ ਆਪਣੀ, ਆਪਾਂ ਐਂਟਰੀ ਕਰਨੀ। ਚਲੋ ਅੰਦਰ ਜਾ ਕੇ ਦੱਸਦੇ ਤੁਹਾਨੂੰ ਗੱਲਬਾਤ। ਲਓ ਵੀ ਆਪਾਂ ਐਂਟਰੀ ਕਰ ਚੁੱਕੇ ਹਾਂ ਅੰਦਰ। ਅਸ ਮੇਰੇ ਸਾਹਿਬ ਨੇ ਕਿਸੇ ਰਾਈਡ ਤੇ ਨਹੀਂ ਬਹਿਣਾ। ਉਹ ਵੇਖੋ ਯਾਰ, ਉਹ ਬਾਹਲੀ ਭੱਜਦੀ ਆ, ਗਾਂਹ ਜਾ ਕੇ ਤੁਹਾਨੂੰ ਵਿਖਾਉਂਦੇ ਆ। ਚੱਲਦੇ ਆ ਆਪਾਂ ਅੱਗੇ ਅੱਗੇ। ਇੱਥੇ ਮੇਰੇ ਹਿਸਾਬ ਨਾਲ ਚੈਕਿੰਗ ਕਰਨਗੇ ਆਪਣੀ, ਪਰ ਨਹੀਂ, ਜਿਨ੍ਹਾਂ ਕੋਲੇ ਕੁਛ ਹੈਗਾ ਉਹਨਾਂ ਦੀ ਚੈਕਿੰਗ ਕਰ ਰਹੇ ਆ, ਆਪਣੀ ਨਹੀਂ ਕਰ ਰਹੇ। ਆਪਾਂ ਇੱਧਰ ਸਾਈਡ ਦੀ ਲੰਘ ਜਾਣਾ। ਉਹ ਆ ਗਿਆ ਵੀ ਕੈਨੇਡਾ ਵੰਡਰਲੈਂਡ, ਪੂਰਾ ਰੌਣਕ ਮੇਲਾ ਪੂਰਾ ਆ ਕਹਿੰਦੇ, ਪੂਰਾ ਰੌਣਕ ਮੇਲਾ। ਹੂੰ
ਪੈਰ ਰੱਖਣ ਨੂੰ ਥਾਂ ਨੀ ਮਿਲਣਾ।
ਬਿਲਕੁਲ ਨਾ ਗੋਰਿਆਂ ਦਾ ਯਾਰ ਤਿਉਹਾਰ ਹੁੰਦਾ halloween. ਆਹ ਵੇਖ ਲਓ ਜਿਵੇਂ ਬਣੇ ਹੋਏ ਆ, ਡਰਾਉਂਦੇ ਆ ਇਹ। ਇਹ ਤਿਉਹਾਰ ਕੀ ਹੁੰਦਾ ਮਾੜਾ ਜਸਪ੍ਰੀਤ ਤੂੰ ਥੋੜਾ ਜਿਹਾ ਸ਼ਾਰਟ ਚ।
ਮਤਲਬ ਕਿ ਨਾ ਇਹ ਆਪਾਂ ਮਤਲਬ ਕਿ ਸੁਣਦੇ ਆ, ਮੈਨੂੰ ਪੱਕਾ ਨਹੀਂ ਪਤਾਗਾ। ਕਈ ਤਾਂ ਕਹਿੰਦੇ ਵੀ ਕ੍ਰਿਸਚਨ ਲੋਕ ਕਹਿੰਦੇ ਵੀ ਇਹ ਸਾਡਾ ਤਿਉਹਾਰ ਨਹੀਂਗਾ, ਤੇ ਅੱਜ ਲੋਕ ਇੱਥੇ ਕਹਿੰਦੇ ਵੀ ਇਹ ਗੋਰਿਆਂ ਦਾ ਤਿਉਹਾਰ ਹੀ ਆ। ਇੱਥੇ ਕੀ ਹੁੰਦਾ ਵਾ ਵੀ ਇਹ ਕਹਿੰਦੇ, ਇਹ ਮੰਨਦੇ ਆ ਕਿ ਜੇ ਕੋਈ ਮੰਨ ਲਓ ਆਪਣੀ ਫੈਮਿਲੀ ਚੋਂ ਮਰ ਜਾਂਦਾ ਨਾ, ਤੇ ਉਸ ਦੀ ਜਿਹੜੀ ਆਤਮਾ ਹੁੰਦੀ ਉਹ ਦੁਬਾਰਾ ਆਪਣੇ ਘਰੇ ਆਉਂਦੀ ਆ। ਤੇ ਇਹਨਾਂ ਨੇ ਆਹ ਦਿਨ ਰੱਖੇ ਹੁੰਦੇ ਆ, ਜਿਵੇਂ ਅਕਤੂਬਰ ਮੰਥ ਆ, ਦਸ ਪੰਦਰਾਂ ਦਿਨ ਇਹ ਇਹਨਾਂ ਦੇ ਸਪੈਸੀਫਿਕ ਡੇਜ਼ ਆ। ਇਹ ਕਹਿੰਦੇ ਵੀ ਇਹਨਾਂ ਦਿਨਾਂ 'ਚ ਅਸੀਂ ਜਿਹੜੇ ਸਾਡੇ ਕੋਈ ਫੈਮਿਲੀ ਮੈਂਬਰਸ ਮਰੇ, ਉਹਨਾਂ ਦੀਆਂ ਆਤਮਾ ਨੂੰ ਜਿਵੇਂ ਘਰੇ ਸੱਦ ਸਕਦੇ ਆ, ਤੇ ਇਹ ਸੈਲੀਬ੍ਰੇਟ ਕਰਦੇ ਇਹ ਵਾਲੇ ਦਿਨਾਂ ਨੂੰ। ਤੇ ਕੁਝ ਲੋਕ ਇਹ ਵੀ ਕਹਿੰਦੇ ਆ ਵੀ ਇਹ ਸੋਚਦੇ ਆ ਵੀ ਇਕੱਤੀ ਅਕਤੂਬਰ ਤੱਕ ਵੀ ਜਿਹੜਾ ਆਪਣਾ ਪੂਰਾ ਇੱਕ ਸਾਲ ਹੁੰਦਾ, ਉਹਦੇ ਦੋ ਪਾਰਟ ਹੁੰਦੇ ਆ, ਇੱਕ ਡਾਰਕ ਤੇ ਇੱਕ ਲਾਈਟ ਪਾਰਕ ਲਾਈਟ ਪਾਰਟ ਹੁੰਦਾ ਵਾ। ਤੇ ਇਹ ਕਹਿੰਦੇ ਵੀ ਜਿਹੜਾ ਇਕੱਤੀ ਅਕਤੂਬਰ ਤੱਕ ਜਿਹੜਾ ਇਹਨਾਂ ਦੀ ਜ਼ਿੰਦਗੀ ਦਾ ਡਾਰਕ ਪਾਰਟ ਹੁੰਦਾ ਵਾ, ਵੀ ਅੰਧੇਰੇ ਵਾਲਾ ਹੁੰਦਾ ਵਾ, ਤੇ ਉਸ ਤੋਂ ਬਾਅਦ ਵੀ ਇੱਕ ਹਿਸਾਬ ਦਾ ਇਹਦੇ ਸਹੀ ਸਮੇਂ ਦੀ ਸ਼ੁਰੂਆਤ ਹੋ ਜਾਂਦੀ ਆ ਇੱਕ ਨਵੰਬਰ ਤੋਂ। ਤੇ ਇਹ ਹੁਣ ਤੱਕ ਤਾਂ ਹੀ ਫਿਰ ਇਹ ਆ ਭੂਤਾਂ ਪ੍ਰੇਤਾਂ ਵਾਲਾ ਦਿਨ ਜਿਹੜਾ ਉਹ ਸੈਲੀਬ੍ਰੇਟ ਕਰਦੇ ਇਕੱਤੀ ਅਕਤੂਬਰ ਤੱਕ, ਤੇ ਇੱਕ ਨਵੰਬਰ ਤੋਂ ਇਹ ਕਹਿੰਦੇ ਫੇਰ ਸਾਰਾ ਕੁਝ ਸਹੀ ਹੋ ਜਾਂਦਾ, ਸਾਫ਼ ਸੁਥਰਾ ਹੋ ਜਾਂਦਾ ਵਾ। ਇਹਨਾਂ ਦੇ ਅਕੋਰਡਿੰਗ ਵੀ ਜਿੱਥੋਂ ਤੱਕ ਆਪਾਂ ਸੁਣਿਆ ਵਾ ਵੀ ਇਹ ਚੀਜ਼ ਆ।
ਓਕੇ ਵੀ ਹੁਣ ਪਤਾ ਨਹੀਂ ਕੀ ਬੋਲਿਆ ਜਸਪ੍ਰੀਤ ਨੇ ਸਾਰਾ ਕੁਛ, ਜਾਣੀ ਕਿ ਇਹਨਾਂ ਦਾ ਦਿਨ ਹੁੰਦਾ ਕੋਈ ਇਕੱਤੀ ਅਕਤੂਬਰ ਤੱਕ ਇਹਨਾਂ ਨੇ ਡਰਾਉਣਾ ਹੁੰਦਾ ਵਾ, ਮਤਲਬ ਇਹ ਆਪਦੇ ਇਹ ਚੰਗਾ ਸਮਝਦੇ ਆ ਯਾਰ ਕਿ।
ਭੂਤਾਂ ਪ੍ਰੇਤਾਂ ਮਤਲਬ ਕਿ ਇਹ ਕਹਿੰਦੇ ਆ ਵੀ ਅਸੀਂ ਮੰਨਦੇ ਆ ਇਹ ਚੀਜ਼ਾਂ ਨੂੰ। ਇਹ ਕਹਿੰਦੇ ਵੀ ਅਸੀਂ ਜਿਹੜੀ ਆਪਦੀ ਆਤਮਾ ਏ ਉਹ ਭੂਤਾਂ ਪ੍ਰੇਤਾਂ ਨੂੰ ਵੇਚਦੇ ਆ, ਡੋਨੇਟ ਕਰਦੇ ਆ, ਵੀ ਉਹਨਾਂ ਨੂੰ ਆਪਦੀ ਸੋਲ ਸਮਰਪਿਤ ਕਰਦੇ ਆ।
ਓਕੇ ਓਕੇ, ਚਲੋ ਜੋ ਵੀ ਕੁਛ ਦੱਸਦਾ ਤੁਸੀਂ ਉਹ ਹੁਣ ਮੈਨੂੰ ਤਾਂ ਪਤਾ ਨਹੀਂ ਕੀ ਲੱਗਿਆ ਕੀ ਕੀ ਕਿਹਾ, ਤੇ ਆਪਾਂ ਤਾਂ ਤੁਹਾਨੂੰ ਰੌਣਕ ਮੇਲਾ ਵਿਖਾਉਂਦੇ ਆ।
ਵੇਚਦੇ ਨਹੀਂ ਕਹਿ ਸਕਦੇ, ਵੀ ਸਮਰਪਿਤ ਕਰਦੇ ਆ। ਆਹ ਵੇਖ,
ਆਹ ਵੇਖੋ ਲੈ, ਸਾਰੇ ਬਣੇ ਹੋਏ ਭੂਤ। ਇਹ ਭੂਤ ਆ, ਜਾਣੀ ਕਿ ਭੂਤ ਵਾਂਗੂ ਇਹ ਡਰਦਾ ਵਾ, ਭੂਤਾਂ ਜਿਵੇਂ ਕਰਦੇ ਨੇ ਉਵੇਂ ਕਰਦਾ। ਚਲੋ ਹੁਣ ਅੱਗੇ ਚੱਲ ਗਏ ਆਪਾਂ। ਇੱਥੇ ਬੈਠੇ ਆ ਛੋਟੀ ਜੀ ਦੇ, ਉਹ ਤੇ ਨਹੀਂ ਬਹਿਣਾ ਤਾਂ ਬਾਹਲਾ ਭੈੜਾ ਵਾ ਉਹ ਜਿਹੜਾ ਤਾਂ ਨੂੰ ਲੈ ਕੇ ਜਾਂਦਾ ਵਾ।
ਇਹ ਤੇ ਮੈਂ ਲਾਸਟ ਟਾਈਮ ਬੈਠੇ ਸੀ ਜਦੋਂ ਅਸੀਂ ਆਏ ਸੀਗੇ, ਉਦੋਂ ਮੈਂ ਬੈਠੀ ਸੀ।
ਅੱਛਾ, ਇਹ ਹੌਲੀ ਹੌਲੀ ਤਾਂ ਨੂੰ ਲੈ ਕੇ ਜਾਂਦਾ, ਉੱਤੋਂ ਇੱਕਦਮ ਛੱਡਦਾ ਫਿਰ, ਨਹੀਂ ਉਹ ਤਾਂ ਔਖਾ ਕੰਮ ਆ ਯਾਰ। ਅਸੀਂ ਤਾਂ ਛੋਟੀ ਜੀ ਤੇ ਬਹਿਣਾ ਵਾ।
ਡਰ ਤਾਂ ਇਹ ਤੇ ਵੀ ਲੱਗੀ ਜਾਂਦਾ ਵੈਸੇ।
ਕਹਿੰਦੇ ਇੱਥੇ ਜਾਣਾ, ਪਤਾ ਨਹੀਂ ਕੀ ਸਿਸਟਮ, ਮੈਨੂੰ ਤਾਂ ਸਮਝ ਨਹੀਂ ਆਉਂਦੀ ਗੀ ਇਹਦੀ। ਆਹ ਸੁਪਰੀਆ, ਸੁਪਰੀਆ ਇੰਟਰੋ ਦੇ ਉਹਦੀ। ਇਹਦੀਆਂ ਐਨ ਐਨਕਾਂ ਵੱਡੀਆਂ ਵਾ, ਮੂੰਹ ਛੋਟਾ। ਆਹ ਚੀਜ਼ ਹੀ ਚ ਵਾੜਨਾ ਕਹਿੰਦਾ ਤੈਨੂੰ।
ਮੈਨੂੰ ਤਾਂ ਆਪ ਡਰ ਲੱਗਦਾ ਸੀ, ਮੈਂ ਤਾਂ ਪਿਛਲੀ ਵਾਰ ਉਤਰ ਗਈ ਸੀ ਇਹ ਚੋਂ ਚੜ ਕੇ, ਤੇ ਸ਼ਕਲ ਦੋਨੇ ਜਣੀਆਂ ਉਤਰ ਗਈਆਂ ਸੀ।
ਹੂੰ ਬਸ ਠੀਕ ਆ।
ਕੱਲੀ ਚੜਾਉਣੀ ਉਹ ਤੇ ਕੱਲੀ ਚੜਾ ਦੇਣੀ ਆਪਾਂ।
ਉਹ ਤਾਂ ਲੈ ਗਈ ਲੈ ਬਈ ਸਾਰਿਆਂ ਨੂੰ, ਹੁਣ ਵੇਖੀ ਚੱਲਿਓ।
ਹੁਣ ਸਿੱਟੂਗੀ ਤਾਂ ਵੇਖੀ ਜਾਏ।
ਉਹ ਸਾਰੇ ਤਾਂ ਲੈ ਗਈ ਜਾ ਕੇ। ਆਉਂਦੇ ਵੇਖੀ ਉੱਤੋਂ ਕਿਵੇਂ ਆਉਂਦੇ, ਵੇਖਿਓ ਕਿਵੇਂ ਇਹ
ਵਨ ਟੂ ਥ੍ਰੀ, ਉਹ ਆ ਗਏ।
ਉਹ ਵੇਖ ਲੈ। ਪਰ ਆਪਾਂ ਤਾਂ ਹੁਣ ਇਹ ਇੱਥੇ ਬਹਿਣਾ ਆਪਾਂ, ਪਤਾ ਨਹੀਂ ਕੀ ਕਰੂ ਇਹ।
ਆਹ ਦੇਖੋ ਜੀ, ਯਾਰ ਮੈਂ ਹੋਵੇ ਤੁਹਾਡਾ ਮੂੰਹ ਵੇਖੀ ਜਾਇਓ ਕਿਵੇਂ ਚੱਲਦੀ ਆ।
ਚੱਲ ਵੀ ਇਹ ਟ੍ਰੇਨ ਦੀ ਚੱਕਰ ਵੀ ਆਉਣਗੇ ਮੈਨੂੰ ਤਾਂ।
ਮੈਨੂੰ ਕਹਿੰਦੇ ਇਹ ਚ ਬਹਿ ਜਾ, ਆਪਾਂ ਤਾਂ ਨਹੀਂ ਬੈਠੇ ਬਈ, ਸਿੱਧੀ ਜਿਹੀ ਗੱਲ ਆ, ਆਪਾਂ ਨੂੰ ਤਾਂ ਲੱਗਦਾ ਡਰ ਆ।
ਮਿੰਟ ਲੱਗ ਜਾਂਦੇ ਆ।
Come on, we know if you're lying. So come on, you raise your hand, come on. There we go. You see, it's always good to tell the truth. All right?
God. But we're gonna do it anyway. <laughs> Why does it smell like pee? Oh, God. Okay, safety first. Now administering the plates. One and two. Now you can count. <laughs> Oh no, I have to pick up this bowling ball. Together. And then we will drop the bowling ball on Sweet Bella. Are we ready? In the back, are we ready? All right, here we go. Blunt force trauma! Oh!
Oh.
Let me tell you a story. I'm afraid it's a little bit gory. I told a person like you, get out of here, skidoo. He stood and stared. He must not have cared. So I bit off his head. I think he might be dead. <laughs> Ha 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 ha! I like that.
ਲਓ ਜੀ, ਕੈਨੇਡਾ ਵੰਡਰਲੈਂਡ ਵੇਖ ਕੇ ਆਪਾਂ ਆ ਚੁੱਕੇ ਹਾਂ ਬਾਹਰ। ਲਓ ਜੀ, ਆਪਾਂ ਕੈਨੇਡਾ ਵੰਡਰਲੈਂਡ ਵੇਖ ਕੇ ਆ ਚੁੱਕੇ ਹਾਂ ਬਾਹਰ।
halloween ਵੇਖ ਕੇ।
halloween ਸੀਗਾ ਇਹਨਾਂ ਦਾ ਕੋਈ ਤਿਉਹਾਰ, ਉਹਦਾ ਤੁਹਾਨੂੰ ਪਹਿਲਾਂ ਦੱਸਿਆ ਆਪਾਂ। ਤੇ ਕੈਨੇਡਾ ਵੰਡਰਲੈਂਡ 'ਚੋਂ ਆਪਾਂ ਆ ਚੁੱਕੇ ਹਾਂ ਬਾਹਰ। ਤੇ ਇੱਥੇ ਯਾਰ ਮੈਂ ਤਾਂ ਕਹਿੰਦਾ ਜਿਹਨੇ ਰਾਈਡਾਂ ਲੈਣੀਆਂ ਤਾਂ ਉਹ ਬੰਦਾ ਆਵੇ ਜਿਹੜਾ ਦਿਲ ਵਾਲਾ ਬੰਦਾ ਹੈਗਾ, ਠੀਕ ਆ, ਜਿਹਨੇ ਰਾਈਡਾਂ ਲੈਣੀਆਂ।
ਨਹੀਂ ਹਰਦੀਪ, halloween ਵੇਖਣ ਨੂੰ ਤਾਂ ਨਾਰਮਲ ਬੰਦਾ ਆ ਹੀ ਸਕਦਾ ਵਾ ਸਾਰਾ ਇੱਥੇ, ਉਹਦਾ ਤਾਂ ਕੋਈ ਚੱਕਰ ਨਹੀਂਗਾ। ਉਹ ਤਾਂ ਨਾਰਮਲੀ ਜਿਵੇਂ ਵੀ ਸਾਰੇ ਆਈਂ ਤੁਰੇ ਫਿਰਦੇ, ਭੂਤਾਂ ਭਾਤਾਂ ਬਣੀਆਂ ਵਾ, ਉਹ ਤੁਰੇ ਹੀ ਫਿਰਨਾ ਵਾ ਜਿਵੇਂ। ਬਾਕੀ ਅਲੱਗ-ਅਲੱਗ ਆ, ਕਿਸੇ ਨੂੰ ਹੁਣ halloween ਤੇ ਡਰ ਲੱਗਦਾ ਭੂਤਾਂ ਭਾਤਾਂ ਤੋਂ, ਰਾਈਡਾਂ ਤੋਂ ਨਹੀਂ ਡਰ ਲੱਗਦਾ। ਕਿਸੇ ਨੂੰ ਰਾਈਡਾਂ ਤੋਂ ਡਰ ਲੱਗਦਾ ਵਾ, ਉਹਨਾਂ ਨੂੰ ਭੂਤਾਂ ਭਾਤਾਂ ਵਿੱਚ ਨਹੀਂ ਡਰ ਲੱਗਦਾ ਗਾ ਇੱਥੇ। ਪਰ ਠੀਕ ਸੀ, ਵਧੀਆ ਸੀ, ਬਹੁਤ ਮਜ਼ਾ ਆਇਆ, ਬਹੁਤ ਜ਼ਿਆਦਾ ਮਜ਼ਾ ਆਇਆ ਭੂਤਾਂ ਭਾਤਾਂ ਵਿੱਚ ਜਾ ਕੇ ਤਾਂ ਬਹੁਤ ਮਜ਼ਾ ਆਇਆ।
ਬਿਲਕੁਲ, ਹਾਂ, ਬਾਕੀ ਸਹੀ ਸੀ, ਵਧੀਆ ਸੀ ਸਾਰਾ। ਹਾਂ, ਇਹ ਗੋਰਿਆਂ ਦਾ ਤਿਉਹਾਰ ਹੈ halloween, halloween ਤੇ ਜਾਣੀ ਕਿ ਉਹ ਡਰਾਉਂਦੇ ਡਰਾਉਂਦੇ ਆ, ਭੂਤਾਂ ਭਾਤਾਂ ਬਣ ਕੇ ਉਹ ਡਰਾਉਂਦੇ ਆ।
ਮੀਨਸ ਜਿਹੜੇ ਇੱਥੋਂ ਦੇ EMPLOYEES ਹੁੰਦੇ ਆ ਨਾ, ਜਿਹੜੇ ਇੱਥੇ ਕੰਮ ਕਰਦੇ ਆ, ਉਹੀ ਇਸ ਦਿਨ ਤੇ ਆਏ ਅਲੱਗ-ਅਲੱਗ ਆਪਦੇ ਪਹਿਰਾਵੇ ਪਾ ਕੇ ਭੂਤਾਂ ਬਣੀਆਂ ਹੁੰਦੀਆਂ ਵਾ, ਤੇ ਉਹਨਾਂ ਨੇ ਸਿਰਫ ਆਪਾਂ ਨੂੰ ਦੂਰੋਂ ਡਰਾਉਣਾ ਹੁੰਦਾ। ਉਹ ਆਪਾਂ ਨੂੰ ਟੱਚ ਵੀ ਨਹੀਂ ਕਰ ਸਕਦੇ ਤੇ ਕੋਈ ਹਾਰਮ ਵੀ ਨਹੀਂ ਕਰ ਸਕਦੇਗੇ। ਈਵਨ ਕਿ ਉਹ ਆਪਾਂ ਨੂੰ ਟੱਚ ਤੱਕ ਵੀ ਨਹੀਂ ਕਰਦੇਗੇ, ਬਸ ਉਹ ਬਸ ਐਂ ਤੁਰੇ ਫਿਰਦੇ ਨਾਰਮਲੀ, ਤੇ ਉਹਨਾਂ ਨੇ ਡਰਾਉਣਾ ਹੁੰਦਾ ਵਾ ਵੀ ਕਦੇ ਆ ਕੇ ਇੱਕੋ ਦਮ ਆਪਣੇ ਮੂਹਰੇ ਆ ਜਾਂਦੇ, ਜਿਵੇਂ ਆਪਾਂ ਵੇਖਿਆ ਹੀ ਆ ਜਿਵੇਂ ਆਉਂਦੇ ਆ।
ਤੇ ਸਹੀ ਆ, ਬਾਕੀ ਵਧੀਆ ਸੀਗਾ, ਠੀਕ ਆ, ਇੰਜੋਏ ਹੋਇਆ। ਟਿਕਟ ਆ ਇਹਦੀ ਪੰਜਾਹ ਸੱਠ ਡਾਲਰ ਟਿਕਟ ਆ, ਪਚਵੰਜਾ ਡਾਲਰ ਇੱਕ ਜਾਣੇ ਦੀ।
ਮਜ਼ਾ ਤਾਂ ਬਹੁਤ। ਪਚਵੰਜਾ ਡਾਲਰ ਇੱਕ ਜਾਣੇ ਦੀ ਟਿਕਟ ਆ, ਉਹ ਵੀ ਅਗਰ ਆਪਾਂ ਆਨਲਾਈਨ ਬੁੱਕ ਕਰਾਉਂਦੇ ਆ ਤਾਂ।
ਹਾਂ, ਜੇਕਰ ਆਪਾਂ ਔਨਲਾਈਨ ਤੇ ਉਹ ਪਚਵੰਜਾ ਕੁ ਡਾਲਰਾਂ ਦੀ ਇਹਦੀ ਟਿਕਟ ਆ ਤੇ ਵਧੀਆ ਊਂ ਘੈਂਟ ਚੀਜ਼ ਆ ਯਾਰ।
ਜੇ ਆਪਾਂ ਇੱਥੇ ਆ ਕੇ ਲੈਣੀ।
ਬਾਕੀ ਪਤਾ ਨਹੀਂ ਕਿਸੇ ਨੂੰ ਲੱਗਦੀ ਜਾਂ ਨਹੀਂ। ਠੀਕ ਆ, ਵਧੀਆ ਉਹਦਾ ਇੰਜੋਏ ਬੰਦਾ ਕਰ ਲੈਂਦਾ। ਇਹ ਸੀ ਕੈਨੇਡਾ ਦਾ ਵੰਡਰਲੈਂਡ, ਤੁਹਾਨੂੰ ਵਿਖਾਉਣ ਦਾ ਚੰਗਾ ਕੋਸ਼ਿਸ਼ ਕੀਤੀ ਆ। ਅਗਰ ਕਿਸੇ ਨੂੰ ਬੁਰਾ ਲੱਗਾ ਹੋਵੇ ਤਾਂ ਮਾਫੀ ਕਰਨੀ। ਤੇ ਉਮੀਦ ਕਰਦੇ ਹਾਂ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਇਹ ਹੈਗਾ ਵੌਨ ਦੇ ਵਿੱਚ, ਅੰਟਾਰੀਓ।
ਤੇ ਧੰਨਵਾਦ ਤੁਹਾਡਾ, ਸ਼ੁਕਰੀਆ ਤੇ ਮਿਹਰਬਾਨੀ। ਹੋਰ ਕੋਈ ਗੱਲਬਾਤ ਕਹਿਣੀ ਤਾਂ?
ਹੋਰ ਬਸ ਹੁਣ ਥੱਕ ਗਏ ਆ, ਘਰੇ ਚੱਲੇ ਆ, ਸੋਈਏ ਘਰੇ ਜਾ ਕੇ।
ਉਹ ਸੁਪਰੀਆ ਵਾ, ਇਹ ਤਾਂ ਝੂਲੇ ਹੀ ਲਈ ਜਾਂਦੀ, ਝੂਲੇ ਲੈ ਲਓ, ਝੂਟੇ ਝੂਟੇ, ਜਿੰਨੇ ਮਰਜ਼ੀ ਝੂਟੇ ਦਵਾ ਦੇ ਕੁੜੀ ਨੂੰ, ਇਹ ਕੁੜੀ ਨਹੀਂ ਥੱਕਦੀ, ਭੂਤਾਂ 'ਚ ਨਹੀਂ ਜਾਂਦੀ।
ਝੂਟੇ ਭੂਤਾਂ ਚ ਕਹਿੰਦੀ ਮੈਂ ਜਾਣਾ ਨੀ, ਰੋ ਰੋ ਕੇ ਬਾਹਰ ਨਿਕਲੀ ਉੱਥੋਂ।
ਹਾਂ, ਤੇ ਚਲੋ ਵਲੌਗ ਕਰਦੇ ਆਪਾਂ ਸਮਾਪਤ। ਘੈਂਟ ਆ ਕੰਮ ਯਾਰ, ਤੁਹਾਨੂੰ ਜਗਮਗ ਕਰਦਾ ਸ਼ਹਿਰ ਵਿਖਾਉਣਾ ਮਾੜਾ ਜਿਹਾ। ਇਹ ਸ਼ਹਿਰ ਜਗਮਗ ਕਰ ਰਿਹਾ। ਉਹ ਵੇਖੋ, ਉਹ ਰਾਈਡਾਂ ਚੱਲ ਰਹੀਆਂ ਤੇ ਉਹ ਜੇ ਸ਼ਹਿਰ ਨੂੰ ਆਵਾਜ਼ ਤੇ ਉਹ ਚੱਲੀ ਜਾਂਦੀ ਟ੍ਰੇਨ 'ਚ। ਬਾਹਲੀ ਯਾਰ, ਇਹ ਤਾਂ ਖਤਰਨਾਕ ਆ। ਇੱਥੇ ਤਾਂ ਬੰਦਾ ਨਾ ਵੀ ਮੈਂ ਕਹਿੰਦਾ ਜਿਹੜਾ ਦਿਲ ਵਾਲਾ ਤੇ ਉਹੀ ਬਹਿੰਦਾ ਵਾ, ਜਿਹੜਾ ਮੌਤ ਨੂੰ ਮਾਸੀ ਕਹਿੰਦਾ ਜਿਵੇਂ ਕਹਿ ਦਈਏ ਪੰਜਾਬੀ 'ਚ। ਬਾਕੀ ਤਾਂ ਠੀਕ ਠੀਕ ਸੀ ਸਾਰਾ ਕੁਝ ਤੇ, ਪਰ ਇਹ ਤਾਂ ਬਹੁਤ ਖਤਰਨਾਕ ਰਾਈਡ ਆ। ਜਿਹਨੇ ਲਈ ਆ ਉਹ ਜਾਣਦਾ, ਜਿਹਨੇ ਨਹੀਂ ਲਈ ਉਹਨੇ ਤਾਂ ਜਾਣਨਾ ਹੀ ਕੀ ਆ। ਚਲੋ ਹੁਣ ਆਪਾਂ ਚੱਲਦੇ ਹਾਂ ਘਰ ਨੂੰ, ਵਲੌਗ ਕਰਦੇ ਹਾਂ ਆਪਾਂ ਸਮਾਪਤ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ। ਸ਼ੁਕਰੀਆ, ਮਿਹਰਬਾਨੀ, thank you.